ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਸੋ ਐਸੇ ਗੁਰਬਾਣੀ ਦੇ ਮਹਾਵਾਕਾਂ ਅਨੁਸਾਰ ਜੀਵਨ ਜਿਉਣ ਵਾਲੇ ਮਹਾਪੁਰਸ਼ ਸ਼੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਆਤਮਾ ਸਿੰਘ ਜੀ ਮੋਨੀ, ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸ਼ੀਸ਼ਾ ਸਿੰਘ ਸਾਹਿਬ ਜੀ, ਉਹਨਾਂ ਦੀ ਪਾਵਨ ਪਵਿੱਤਰ ਨਿੱਘੀ ਮਿੱਠੀ ਯਾਦ ਸ਼ਹਿਨਸ਼ਾਹ ਸਤਿਗੁਰੂ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਕ ਪਵਿੱਤਰ ਹਜ਼ੂਰੀ ਅੰਦਰ ਮਹਾਪੁਰਸ਼ਾਂ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਇਹ ਸਾਲਾਨਾ ਗੁਰਮਤਿ ਸਮਾਗਮ ਹੋ ਰਿਹਾ। ਕਈ ਦਿਨਾਂ ਤੋਂ ਸੰਗਤ ਸੇਵਾਵਾਂ ਕਰਦੀ ਹੈ, ਬਾਣੀ ਦੇ ਪ੍ਰਵਾਹ ਚੱਲ ਰਹੇ ਨੇ, ਕਥਾ ਕੀਰਤਨ ਦੇ ਲਾਹੇ ਹੋ ਰਹੇ ਨੇ। ਆਇਆ ਸਫਲ ਤਾਹੂ ਕੋ ਗਣੀਐ। ਵੇਖੋ ਮਹਾਰਾਜ ਕਹਿੰਦੇ ਗਿਣਤੀ ਚ ਉਹਦਾ ਹੈ, ਪ੍ਰਵਾਨ ਉਹਦਾ ਹੈ, ਪ੍ਰਵਾਨ ਗਣੀ ਸੇਈ ਇਹ ਆਏ। ਵਾਰ-ਵਾਰ ਬਾਣੀ ਨੇ ਤਕੀਦ ਕੀਤੀ, ਸਫਲ ਤਿਨਾ ਕੇ ਕੰਮ ਆ। ਜੋ ਜ਼ਿੰਦਗੀ ਦਾ ਕਾਰਜ ਵੀ ਹੈ, ਜਿੱਥੇ ਬਾਕੀ ਕਾਰਜਾਂ ਨੂੰ ਬਾਣੀ ਇਹ ਵੀ ਗੱਲ ਕਹਿੰਦੀ ਹੈ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਕਰਨ ਤੋਂ ਬਿਨਾਂ ਗੁਜ਼ਾਰਾ ਵੀ ਨਹੀਂ, ਪਰ ਉਹ ਲੇਖੇ 'ਚ ਨਹੀਂ ਪੈਣੇ। ਬਾਣੀ ਤੇ ਕਹਿੰਦੀ ਹੈ, ਕਈ ਵਾਰ ਜ਼ਮਾਨਾ ਵੀ ਕਹਿ ਦਿੰਦਾ ਹੈ, ਮਾਂ ਪਿਓ ਬੱਚਿਆਂ ਨੂੰ ਕਹਿ ਦਿੰਦੇ ਨੇ, ਬੱਚੇ ਮਾਂ ਪਿਓ ਨੂੰ ਕਹਿ ਦਿੰਦੇ ਨੇ, ਮੇਰੇ ਤੇ ਇੰਨੇ ਸਾਲਾਂ ਦੀ ਕੀਤੀ ਖੂਹ 'ਚ ਪਾਤੀ, ਤੂੰ ਤੇ ਕੁਛ ਵੀ ਨਹੀਂ ਕਦਰ ਜਾਣੀ ਉਹਦੀ। ਮਹਾਰਾਜ ਜੀ ਕਹਿੰਦੇ ਜੋ ਰੱਬ ਦੇ ਪਿਆਰੇ ਕਰਦੇ ਨੇ ਉਹਨਾਂ ਦਾ ਕੀਤਾ ਉਹ ਸਫਲ ਹੈ, ਹਰ ਕਾਰਜ ਉਹਨਾਂ ਦਾ ਪ੍ਰਵਾਨ ਹੈ, ਸਫਲ ਤਿਨਾਂ ਕੇ ਕੰਮ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ, ਗੁਰੂ ਦੀ ਬਖਸ਼ਿਸ਼ ਹਾਸਲ ਕੀਤੀ, ਪ੍ਰਵਾਨ ਚੜ੍ਹ ਗਏ। ਪ੍ਰਵਾਨ ਵੀ ਕਿੱਦਾਂ ਦੇ ਚੜ੍ਹ ਗਏ? ਸਾਧ ਸੰਗਤ ਜੀ, ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਉਹਨਾਂ 'ਚ ਫਰਕ ਹੀ ਨਾ ਰਿਹਾ।
ਭੇਦ ਨਾ ਰਿਹਾ। ਸੰਤ ਰਾਮ ਮੈਂ ਭੇਦ ਕਿਛ ਨਾਹੀ। ਬ੍ਰਹਮ ਗਿਆਨੀ ਗੁਰੂ ਦਾ ਹੀ ਰੂਪ ਬਣ ਗਏ, ਕੋਈ ਅੰਤਰ ਰਿਹਾ ਹੀ ਨਹੀਂ। ਜਿੱਥੇ ਮਹਾਰਾਜ ਜੀ ਕਹਿੰਦੇ ਨੇ ਖਾਲਸਾ ਮੇਰੋ ਰੂਪ ਹੈ ਖਾਸ, ਰਹਿਤਾਂ ਬਹਿਤਾਂ ਤੇ ਚੱਲ ਕੇ, ਗੁਰੂ ਦੇ ਦਰਸਾਏ ਮਾਰਗ ਤੇ ਚੱਲ ਕੇ ਜਿਹੜਾ ਸਿੰਘ ਗੁਰੂ ਤੱਕ ਪਹੁੰਚ ਜਾਂਦਾ, ਪਾਤਸ਼ਾਹ ਕਹਿੰਦੇ ਉਹਦੇ ਤੇ ਮੇਰੇ 'ਚ ਕੋਈ ਫਰਕ ਨਹੀਂ ਰਹਿ ਜਾਂਦਾ। ਤੇ ਅਕਾਲ ਪੁਰਖ ਪਰਮ ਪਿਤਾ ਪਰਮੇਸ਼ਵਰ ਦੇ ਵਿੱਚ, ਵਾਹਿਗੁਰੂ ਦੇ ਵਿੱਚ ਤੇ ਉਸ ਸਤਿਗੁਰੂ ਸਤਪੁਰਸ਼ ਦੇ ਵਿੱਚ ਸੰਤ ਰਾਮ ਮੈਂ ਭੇਦ ਕਿਛ ਨਾਹੀ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਫਰਕ ਨਹੀਂ ਰਹਿ ਜਾਂਦਾ। ਜਿਹੋ ਜੇ ਫਿਰ ਉਹ, ਉਹੋ ਜਿਹਾ ਉਹ। ਸਾਧ ਸੰਗਤ ਜੀ, ਜਿਨ ਹਰ ਜਪਿਆ, ਜ਼ਬਾਨ ਦਾ ਜਪਣਾ ਤੇ ਸਾਧ ਸੰਗਤ ਬਿਨਾਂ ਭਾਗਾਂ ਤੋਂ ਤੇ ਉਹ ਵੀ ਨਹੀਂ ਜਪਿਆ ਜਾਂਦਾ। ਅਤ ਕਰਮ ਚੰਗੇ ਨੇ ਜਿਹੜੇ ਰਸਨਾ ਨਾਲ ਵੀ ਜਪਦੇ ਨੇ, ਤੇ ਜਿਨ੍ਹਾਂ ਦਾ ਅੰਦਰੋਂ ਮਨ ਵੀ ਸਾਥ ਦੇ ਜਾਂਦਾ ਉਹਨਾਂ ਨੂੰ ਤੇ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਨੇ, ਸੰਤ ਬਾਬਾ ਨਿਧਾਨ ਸਿੰਘ ਸਾਹਿਬ ਵਰਗੇ ਮਹਾਪੁਰਸ਼ਾਂ ਦੀ ਅਵਸਥਾ, ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ।
ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ,
ਜਿਨ ਹਰ ਜਪਿਆ ਸੇ ਹਰ ਹੋਏ,
ਜਿਨ ਹਰ ਜਪਿਆ ਸੇ ਹਰ ਹੋਏ।
ਜੀ ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ।
ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ,
ਜਿਨ ਹਰ ਜਪਿਆ ਸੇ ਹਰ ਹੋਏ,
ਜਿਨ ਹਰ ਜਪਿਆ ਸੇ ਹਰ ਹੋਏ।
ਹਰ ਮਿਲਿਆ ਕੇਲ ਕੇ ਲਾਲੀ, ਹਰ ਮਿਲਿਆ ਕੇਲ ਕੇ ਲਾਲੀ, ਹਰ ਮਿਲਿਆ ਕੇਲ ਕੇ ਲਾਲੀ, ਹਰ ਮਿਲਿਆ ਕੇਲ ਕੇ ਲਾਲੀ।
ਹਰ ਮਿਲਿਆ ਕੇਲ ਕੇ ਲਾਲੀ, ਹਰ ਮਿਲਿਆ ਕੇਲ ਕੇ ਲਾਲੀ, ਹਰ ਮਿਲਿਆ ਕੇਲ ਕੇ ਲਾਲੀ, ਹਰ ਮਿਲਿਆ ਕੇਲ ਕੇ ਲਾਲੀ,
ਹਰ ਮਿਲਿਆ ਕੇਲ ਕੇ ਲਾਲੀ, ਹਰ ਮਿਲਿਆ ਕੇਲ ਕੇ ਲਾਲੀ,
ਹਰ ਮਿਲਿਆ ਕੇਲ ਕੇ ਲਾਲੀ, ਹਰ ਮਿਲਿਆ ਕੇਲ ਕੇ ਲਾਲੀ।
ਜੀ ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ
ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ,
ਜਿਨ ਹਰ ਜਪਿਆ ਸੇ ਹਰ ਹੋਏ,
ਜਿਨ ਹਰ ਜਪਿਆ ਸੇ ਹਰ ਹੋਏ।
ਦਾਸ ਅਨਨ ਮੇਰੋ ਨਿਜ ਰੂਪ। ਕੋਈ ਫਰਕ ਨਾ ਰਿਹਾ ਜੀ ਬੰਦਗੀ ਕਰਨ ਵਾਲੇ ਦੇ ਵਿੱਚ ਤੇ ਪਰਮ ਪਿਤਾ ਪਰਮੇਸ਼ਵਰ ਦੇ ਵਿੱਚ, ਅਕਾਲ ਪੁਰਖ ਦੇ ਵਿੱਚ। ਜੋ ਰੱਬ ਕਹੇ ਸੋਈ ਪ੍ਰਭ ਮਾਨੈ, ਓਏ RAM ਨਾਮ ਰਗ ਰਾਤੇ, ਤਿਨ ਕੀ ਸੋਭਾ ਸਭਨੀ ਥਾਈ। ਮਹਾਰਾਜ ਕਹਿੰਦੇ ਨੇ ਦੁਨੀਆ ਦੀ ਖੁਸ਼ਾਮਦੀ ਨਾ ਕਰਦਾ ਹੋਵੇ, ਉਹਦੇ ਪਿਆਰ ਵਿੱਚ ਜੁੜਦਾ ਹੋਵੇ, ਨਾ ਘਾਟ ਰਹਿਣ ਦਿੰਦਾ, ਤੇ ਜਿਨ੍ਹਾਂ ਦੇ ਪਿੱਛੇ ਜ਼ਮਾਨਾ ਤੁਰਦਾ ਉਹਦੇ ਪਿੱਛੇ ਲੱਗ ਤੁਰਦੇ ਨੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਬਾਣੀ ਕਹਿੰਦੀ ਜੋ ਖਸਮ ਨੂੰ ਭਾ ਜਾਂਦਾ ਹੈ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਝੱਖ ਝੱਖ ਆਵੇ ਜਾਏ। ਜਿਹੜਾ ਉਹਦਾ ਪਿਆਰਾ ਬਣ ਗਿਆ ਸਾਰਿਆਂ ਵਿੱਚ ਤੇ ਉਹ ਵਸਦਾ, ਫਿਰ ਅੰਦਰੋਂ ਉਹ ਪਿਆਰ ਕਰਨ ਦੇ ਯੋਗ ਬਣ ਜਾਂਦਾ ਜੀ। ਫਿਰ ਜੋ ਕਿਹਾ ਉਹ ਪਰਮ ਪਿਤਾ ਨੂੰ ਪੂਰਾ ਕਰਨਾ ਪੈਂਦਾ ਹੈ। ਆਓ ਛੋਟੀ ਜੀ ਇੱਕ ਵਿਚਾਰ ਹੈ। ਜਿੱਦਣ ਸਤਿਕਾਰਯੋਗ ਧੰਨ ਧੰਨ ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਕੋਲ ਜਾਂਦੇ ਨੇ ਨਾ, ਬੀੜ ਸਾਹਿਬ, ਖੇਡ ਗੁਰੂ ਕਿਆਂ ਦੀ ਸੀ ਸਾਰੀ। ਛੇਵੇਂ ਪਾਤਸ਼ਾਹ ਦੇ ਪ੍ਰਕਾਸ਼ ਦਾ ਬਚਨ ਲੈਣ ਵਾਸਤੇ ਬਾਬਾ ਬੁੱਢਾ ਸਾਹਿਬ ਕੋਲ ਜਾਂਦੇ ਨੇ ਮਾਤਾ ਗੰਗਾ ਜੀ। ਇਤਿਹਾਸ ਤੋਂ ਬਾਖੂਬੀ ਵਾਕਬ ਹੋਵੋਗੇ ਸਾਰੇ ਜਣੇ। ਰਥ ਜਾਂਦਾ ਹੈ, ਧੂੜਾਂ ਉੱਡਦੀਆਂ ਜਾਂਦੀਆਂ। ਸਵੇਰ ਸਵੇਰ ਦਾ ਟਾਈਮ ਹੈ, ਬਾਬਾ ਜੀ ਕਹਿੰਦੇ ਨੇ ਇੰਨੀਆਂ ਧੂੜਾਂ ਉੱਡਦੀਆਂ ਆਉਂਦੀਆਂ ਨੇ। ਕਹਿੰਦੇ ਬਾਬਾ ਜੀ ਗੁਰੂ ਕੇ ਆ ਰਹੇ ਨੇ, ਗੁਰੂ ਕੇ ਮਹਿਲ ਆਉਂਦੇ ਪਏ ਨੇ ਮਾਤਾ ਗੰਗਾ ਜੀ। ਵੇਖੋ ਜਿਹਦੇ 'ਚ ਬ੍ਰਹਮ ਗਿਆਨੀ 'ਚ ਤੇ ਗੁਰੂ 'ਚ ਫਰਕ ਨਹੀਂ ਰਹਿ ਜਾਂਦਾ। ਗੁਰੂ ਕੇ ਆ ਰਹੇ ਨੇ, ਬਾਬਾ ਜੀ ਕਹਿੰਦੇ ਗੁਰੂ ਕਿਆਂ ਨੇ ਦੱਸਿਆ ਵੀ ਨਹੀਂ ਵੀ ਇੱਧਰ ਨੂੰ ਆਉਣਾ ਹੈ, ਨਾਲੇ ਸਵੇਰੇ ਸਵੇਰੇ ਇੰਨੀ ਕਾਹਲੀ 'ਚ ਕਿੱਧਰ? ਸ਼ਬਦ ਵਰਤ ਲਿਆ ਜੀ, ਚਲੋ ਵਰਤ ਦਿੱਤਾ। ਤੇ ਕੋਲ ਮੇਰੇ ਵਰਗਾ ਬੈਠਾ ਸੀ ਇੱਕ ਖੁਰਪਾ ਦਾਤੀ ਲੈ ਕੇ ਬਾਬਾ ਬੁੱਢਾ ਸਾਹਿਬ ਦੇ। ਕਈ ਵਾਰ ਯਾਦ ਰੱਖਿਓ, ਸਾਧੂ ਦੇ ਨੇੜੇ ਰਹਿਣ ਵਾਲਾ ਖਾਲੀ ਹੀ ਰਹਿੰਦਾ ਹੁੰਦਾ ਜੀ। ਜ਼ਿਆਦਾ ਨੇੜੇ ਹੋਵੇ ਨਾ, ਉਹਨੂੰ ਕਹੇਗਾ ਉਹ ਮੇਰੇ ਵਰਗੇ ਹੀ ਨੇ, ਪਰ ਅਸਲ ਕਿਰਿਆ ਸਾਧੂ ਦੱਸਦਾ ਨਹੀਂ ਹੁੰਦਾ ਕਿਸੇ ਨੂੰ ਜੀ।
ਸਭ ਤੋਂ ਜ਼ਿਆਦਾ ਨੇੜੇ ਰਹਿਣ ਵਾਲਾ ਉਹਦਾ ਸਾਧ ਸੰਗਤ ਡਰ ਚੁੱਕਿਆ ਜਾਂਦਾ ਹੈ। ਉਹ ਫਿਰ ਉਹ ਲਾਹਾ ਨਹੀਂ ਲੈ ਸਕਦਾ ਜੋ ਦੂਰੋਂ ਆਇਆ ਜਗਿਆਸੂ ਲਾਹਾ ਲੈ ਲੈਂਦਾ ਹੈ। ਬਹੁਤਾਤ ਵਿੱਚ ਜਿਹੜਾ ਖਾਲੀ ਰਹੇਗਾ ਉਹ ਨੇੜੇ ਵਾਲੇ ਖਾਲੀ ਰਹੇਗਾ ਜੀ। ਸਾਧ ਸੰਗਤ ਸੋ ਰਹੋ ਵਿਚਾਰ। ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿੰਦੇ, ਗੁਰੂ ਕਿਆਂ ਦੇ ਖੇਤਾਂ ਵਿੱਚ ਹਲ ਵਾਹੁੰਦਾ ਬਾਬਾ, ਗੁਰੂ ਕੇ ਮਹਿਲ ਆਏ ਨੇ ਮਾਤਾ ਗੰਗਾ ਜੀ, ਤੇ ਤੈਨੂੰ ਗੁਰੂ ਕਿਆਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ, ਕਿਹੜੀ ਜ਼ੁਬਾਨ ਨਾਲ ਬੋਲਿਆ? ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਨੇ, ਪਿਆਰਿਆ ਤੈਨੂੰ ਕੀ ਪਤਾ ਮੇਰਾ ਗੁਰੂ ਕਿਆਂ ਨਾਲ ਕੀ ਸੰਬੰਧ ਹੈ? ਗੱਲ ਮੇਰੀ ਤੇ ਗੁਰੂ ਕਿਆਂ ਦੀ ਹੈ, ਤੂੰ ਐਵੇਂ ਸੂਰ ਵਾਂਗੂ ਆਫਰਿਆ ਫਿਰਦਾ ਹੈ, ਤੈਨੂੰ ਅਫਰੇਵਾ ਕਾਹਦਾ ਚੜਿਆ? ਵੇਖੋ ਯਾਦ ਰੱਖਿਓ, ਕਿਸੇ ਦੀ ਗੁੱਡੀ ਚਾੜਨੀ ਹੋਵੇ ਤੇ ਬਾਬਾ ਨਾਨਕ ਜਪਜੀ ਸਾਹਿਬ ਵਿੱਚ ਕਹਿੰਦੇ ਨੇ, ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ।
ਨਦਰ ਨਿਹਾਲ
ਆ ਅੱਖ ਦੇ ਫਰਕੇ ਦੀ ਨਜ਼ਰ ਟਿਕ ਗਈ ਜਿਹਦੇ ਤੇ, ਚਾਹੇ ਉਹ ਬ੍ਰਹਮ ਗਿਆਨੀ ਦੀ ਟਿਕ ਗਈ, ਚਾਹੇ ਸਤਿਗੁਰੂ ਦੀ ਟਿਕ ਗਈ, ਮਹਾਰਾਜ ਕਹਿੰਦੇ ਉਹਦੇ ਜੀਵਨ 'ਚ ਨਿਹਾਲਤਾ ਆ ਜਾਏਗੀ। ਫਿਰ ਜਿਹੜਾ ਨਿਹਾਲਤਾ ਲੈ ਕੇ ਉਹਨੂੰ ਹੀ ਅੱਖਾਂ ਵਿਖਾਉਣ ਲੱਗਦਾ ਹੈ ਜਿਹਨੇ ਚਾੜੀ ਹੈ। ਫਿਰ ਮਹਾਰਾਜ ਕਹਿੰਦੇ ਨੇ ਜਦੋਂ ਨਿਹਾਲ ਕਰਨ ਵਾਸਤੇ ਨਜ਼ਰ ਚਾਹੀਦੀ ਸੀ, ਤੇ ਹੁਣ ਗੁੱਡੀ ਲਾਉਣ ਵਾਸਤੇ ਉਹਨੂੰ CRP ਨਹੀਂ ਚਾਹੀਦੀ ਹੈ, ਉਦੋਂ ਵੀ ਨਜ਼ਰ ਹੀ ਕੰਮ ਕਰਦੀ ਹੈ। ਉਹੀ ਬਾਬਾ ਨਾਨਕ ਆਸਾ ਦੀ ਵਾਰ ਚ ਬਚਨ ਕਰਦੇ 16ਵੀਂ ਪੌੜੀ ਚ, ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਕਹੋ ਕਰਾਇਂਦਾ।
ਸੁਲਤਾਨਾ ਕਾਹੋ ਕਰਾਇੰਦਾ।
ਮਹਾਰਾਜ ਕਹਿੰਦੇ ਨੇ ਬਖਸ਼ਿਸ਼ ਦੀ ਨਜ਼ਰ ਵਿੱਚ ਆ ਜਾਵੇ ਤੇ ਨਿਹਾਲ, ਜੇ ਦੂਜੇ ਪਾਸੇ ਨਜ਼ਰ ਫੇਰ ਦਵੇ ਫਿਰ ਮੰਗਦਿਆਂ ਨੂੰ ਭੀਖ ਵੀ ਨਹੀਂ ਮਿਲਦੀ ਹੈਗੀ ਜੀ। ਕੰਮ ਸਾਰਾ ਨਜ਼ਰ ਤੇ ਹੀ ਖੜਾ, ਬਖਸ਼ਿਸ਼ ਤੇ ਹੀ ਖੜਾ। ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਨੇ ਸੰਬੰਧ ਮੇਰਾ ਗੁਰੂ ਕਿਆਂ ਨਾਲ ਹੈ, ਤੂੰ ਕਿਉਂ ਸੂਰ ਵਾਂਗੂ ਆਫਰਿਆ ਫਿਰਦਾ ਹੈ? ਉੱਥੇ ਤੇ ਬਚਨ ਕਰਨ ਕੰਮ ਕਰਨਾ ਸੀ ਨਾ, ਜੋ ਉਹ ਕਰੇ ਸੋਈ ਪ੍ਰਭ ਮਾਨੈ, ਕੋਈ RAM ਨਾਮ ਰੰਗ ਰਾਤੇ। ਫਰਕ ਨਹੀਂ ਰਹਿ ਜਾਂਦਾ ਜੀ, ਭੇਦ ਨਹੀਂ ਰਹਿ ਜਾਂਦਾ। ਹੁਣ ਫਿਰ ਵੀ ਸਿਆਣਪ ਕੰਮ ਕਰ ਗਈ ਬਾਬਾ ਬੁੱਢਾ, ਇੰਨਾ ਕਿਤੇ ਪਤਾ ਤੇਰਾ ਕਿਹਾ ਬਚਨ ਬਿਰਥਾ ਨਹੀਂ ਜਾਣਾ, ਆਲਾ ਨਹੀਂ ਜਾਣਾ। ਜੇ ਸੂਰ ਬਣ ਹੀ ਗਿਆ ਤੇ ਉਧਾਰ ਕਿਵੇਂ ਹੋਣਾ ਹੈ? ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਫਿਰ ਉਹ ਗੁਰੂ ਪਾਤਸ਼ਾਹ ਜਾਣਨ, ਤੇਰੀ ਸੇਵਾ ਦਾ ਫਲ ਦੇਣਗੇ। ਬ੍ਰਹਮ ਗਿਆਨੀ ਗਿਣ ਕੇ ਮਿੱਥ ਕੇ ਕਿਸੇ ਨੂੰ ਵਰ ਨਹੀਂ ਦਿੰਦਾ, ਗਿਣ ਕੇ ਮਿੱਥ ਕੇ ਸਰਾਪ ਨਹੀਂ ਦਿੰਦਾ ਹੁੰਦਾ।
ਹਿਰਦਾ ਖੁਸ਼ ਕਰ ਲਵੇ ਕੋਈ, ਉਹਦੇ ਜ਼ੁਬਾਨ ਚੋਂ ਨਿਕਲੇ ਹੀ ਵਰ ਬਣ ਜਾਂਦਾ ਹੈ। ਜੇ ਹਿਰਦਾ ਦੁਖਾ ਦੇ, ਉਹਦੀ ਜ਼ੁਬਾਨ ਚੋਂ ਨਿਕਲੇ ਹੀ ਸਰਾਪ ਬਣ ਜਾਂਦਾ ਹੈ। ਜੇ ਬ੍ਰਹਮ ਗਿਆਨੀ ਵੀ ਅਜੇ ਗਿਣ ਮਿੱਥ ਕੇ ਹੀ ਕੰਮ ਕਰਦਾ ਹੈ, ਆ ਆਪਣੇ ਨੇ ਇਹਨਾਂ ਨੂੰ ਵਰ ਦੇਣਾ ਤੇ ਆ ਦੂਜੇ ਨੇ ਇਹਨਾਂ ਨੂੰ ਸਰਾਪ ਦੇਣਾ, ਫਿਰ ਉਹਦੀ ਸਮਦ੍ਰਿਸ਼ਟੀ ਨਹੀਂ ਨਾ ਰਹੀ। ਬਾਣੀ ਤੇ ਕਹਿੰਦੀ ਬ੍ਰਹਮ ਗਿਆਨੀ ਸਦਾ ਸਮਦਰਸ਼ੀ, ਉਹ ਤੇ ਇੱਕੋ ਜਿਹਾ ਹੀ ਹੁੰਦਾ ਹੈ। ਉਹ ਹਿਰਦਾ ਇੰਨਾ ਨਿਰਮਲ ਹੁੰਦਾ ਹੈ, ਜੇ ਕਿਸੇ ਨੇ ਦੁਖਾਤਾ ਉਹਦੇ ਚੋਂ ਨਿਕਲਿਆ ਬੋਲ ਹੀ ਸਰਾਪ ਬਣ ਜਾਂਦਾ ਹੈ, ਜੇ ਖੁਸ਼ ਕਰ ਲਿਆ ਉਹਦੇ ਚੋਂ ਨਿਕਲਿਆ ਬਚਨ ਹੀ ਵਰ ਬਣ ਜਾਂਦਾ ਹੈ ਜੀ। ਗਿਣ ਮਿੱਥ ਕੇ ਨਹੀਂ ਹੁੰਦਾ। ਕਈ ਵਾਰ ਗਿਣਤੀਆਂ ਮਿਣਤੀਆਂ ਪਿੱਛੇ ਰਹਿ ਜਾਂਦੀਆਂ ਨੇ, ਕਰਮ ਸਾਥ ਦੇ ਦੇਵੇ, ਬ੍ਰਹਮ ਗਿਆਨੀ ਮਹਾਪੁਰਸ਼ ਦਾ ਮਿਲਾਪ ਹੋ ਜੇ ਤੇ ਉਹ ਜਾਂਦਿਆਂ ਨੂੰ ਬਚਨ ਹੀ ਇਦਾਂ ਦਾ ਕਰ ਦਿੰਦੇ ਨੇ ਜਿਹਦੀ ਜੀਵਨ 'ਚ ਲੋੜ ਹੀ ਬੜੀ ਹੁੰਦੀ ਆ। ਉਹ ਕਰਮ ਸਾਧੂ ਦੇ ਨਾਲ ਅਟੈਚ ਹੋ ਗਿਆ ਜੀ, ਸਾਥ ਦੇ ਗਿਆ। ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਨੇ ਸਮਾਂ ਦੱਸੇਗਾ, ਗੁਰੂ ਕਿਰਪਾ ਕਰੇਗਾ। ਚਲੋ ਬਾਬਾ ਜੀ ਦੇ ਬਚਨ ਨੇ ਹੋਏ, ਗੁਰੂ ਨਾਨਕ ਸਾਹਿਬ ਦੀ ਕਿਰਪਾ ਵਰਤੀ, ਮਾਤਾ ਗੰਗਾ ਜੀ ਦੀ ਕੁੱਖ ਤੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਾ ਪ੍ਰਕਾਸ਼ ਹੋਇਆ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਪ੍ਰਕਾਸ਼ ਤੋਂ ਬਾਅਦ ਫਿਰ ਜੇ ਅੱਜ ਛੇਹਰਟਾ ਸਾਹਿਬ ਕਹਿੰਦੇ ਨਾ, ਛੇ ਹਲਟਾ, ਇਹ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਛੇ ਖੂਹਾਂ ਵਾਲਾ ਛੇ ਹਲਟਾਂ ਚੱਲਦੀਆਂ ਸੀ, ਮਹਾਰਾਜ ਦੇ ਪ੍ਰਕਾਸ਼ ਨੂੰ ਸਮਰਪਿਤ ਲਵਾਇਆ ਸੀ। ਇੱਥੇ ਬਹੁਤਾਤ ਵਿੱਚ ਜਿੰਨੇ ਕੁ ਜ਼ਿਮੀਂਦਾਰ ਨੇ ਛੋਟੇ ਛੋਟੇ, ਉਹਨਾਂ ਦੀ ਮਹਾਰਾਜ ਕੋਲ ਬੇਨਤੀ ਪਹੁੰਚਦੀ ਅਕਾਲ ਤਖਤ ਸਾਹਿਬ ਤੇ, ਗੁਰੂ ਹਰਗੋਬਿੰਦ ਸਾਹਿਬ ਕੋਲ, ਸੱਚੇ ਪਾਤਸ਼ਾਹ ਥੋੜੀ ਥੋੜੀ ਖੇਤੀ ਹੈ, ਉਹਦੇ 'ਚ ਫਸਲ ਹੋਣੀ ਹੁੰਦੀ ਹੈ, ਉਹਦੇ ਨਾਲ ਗੁਜ਼ਾਰਾ ਕਰਨਾ ਹੁੰਦਾ ਹੈ। ਇੱਕ ਪਾਤਸ਼ਾਹ ਇੰਨਾ ਭਿਆਨਕ ਸੂਰ ਹੈ, ਆਫਰਿਆ ਫਿਰਦਾ ਹੈ, ਸਾਡੀਆਂ ਫਸਲਾਂ ਦਾ ਉਜਾੜਾ ਹੀ ਪਾਈ ਜਾਂਦਾ ਪਾਤਸ਼ਾਹ। ਤੇ ਜੇ ਕੋਈ ਉਹਦਾ ਮੁਕਾਬਲਾ ਕਰਦਾ, ਇੰਨਾ ਵਹਿ ਰਿਹਾ, ਬੜਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜੀ ਉਹਨੇ। ਕਿਰਪਾ ਕਰੋ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਨੇ ਉਡੀਕਦਾ ਹੈ, ਆਵਾਜ਼ ਮਾਰਦਾ ਹੈ। ਜਿਵੇਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਗੁਰਦੁਆਰਾ ਸ਼ਿਕਾਰ ਘਾਟ ਪਹਿਲੇ ਜਾਮੇ ਦਾ ਵਿਛੜਿਆ ਭਾਈ ਮੂਲਾ ਖੱਤਰੀ ਬਾਜਾਂ ਵਾਲੇ ਪ੍ਰੀਤਮ ਨੂੰ ਆਵਾਜ਼ ਮਾਰਦਾ ਤੇ ਬਖਸ਼ਿਆ ਗਿਆ ਨਾ ਜੀ। ਮਹਾਰਾਜ ਕਹਿੰਦੇ ਯਾਦ ਕਰਦਾ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਮੀਰੀ ਪੀਰੀ ਦੇ ਮਾਲਕ ਕਹਿੰਦੇ ਨੇ, ਇਤਿਹਾਸ ਦੀਆਂ ਤਵਾਰੀਖਾਂ ਲੰਬੀਆਂ ਨੇ, ਛੇ ਹਲਟੇ ਖੂਹ ਤੇ ਇਸ਼ਨਾਨ ਪਾਣ ਹੁੰਦਾ ਹੈ ਤੇ ਮਹਾਰਾਜ ਛੇਵੇਂ ਪਾਤਸ਼ਾਹ ਫਿਰ ਉੱਥੇ ਜ਼ਿਮੀਂਦਾਰ ਬੇਨਤੀ ਕਰਦੇ, ਸੱਚੇ ਪਾਤਸ਼ਾਹ ਆ ਝਾੜੀਆਂ 'ਚ ਹੀ ਰਹਿੰਦਾ। ਮੀਰੀ ਪੀਰੀ ਦੇ ਮਾਲਕ ਨੇ ਪੈਂਦੇ ਖਾਂ ਦੀ ਵੀ ਬਾਬਾ ਬਿਧੀ ਚੰਦ ਸਾਹਿਬ ਦੀ ਵੀ ਬੇਨਤੀ ਆਉਂਦੀ ਹੈ, ਨਹੀਂ ਸ਼ਿਕਾਰ ਬਣਿਆ। ਛੇਵੇਂ ਪਾਤਸ਼ਾਹ ਨੇ ਢਾਲ ਤੇ ਰੋਕ ਕੇ ਵਿਚਾਲਿਓਂ ਕਿਰਿਆ ਕਰ ਦਿੱਤੀ, ਖਤਮ ਕਰ ਦਿੱਤਾ, ਸ਼ਿਕਾਰ ਕਰ ਦਿੱਤਾ ਸੂਰ ਦਾ। ਹੁਣ ਭਾਈ ਭਾਨਾ ਜੀ ਬ੍ਰਹਮ ਗਿਆਨੀ ਨੇ, ਪੁੱਛਦੇ ਨੇ ਸੱਚੇ ਪਾਤਸ਼ਾਹ ਕੀ ਖੇਡ ਹੈ? ਮਹਾਰਾਜ ਕਹਿੰਦੇ ਆਤਮਾ ਹੈ, ਪੁੱਛ ਲੈ, ਤੁਸੀਂ ਹੀ ਪੁੱਛ ਲਓ। ਹੁਣ ਸੂਰ ਦੇ ਵਿੱਚੋਂ ਆਤਮਾ ਨਿਕਲੀ, ਉਹੀ ਕੀੜੀ ਵਿੱਚ, ਉਹੀ ਹਾਥੀ ਵਿੱਚ ਹੈ। ਆਤਮਾ ਤੇ ਇੱਕੋ ਹੀ ਹੈ, ਯਾਦ ਰੱਖਿਓ, ਜਿਸ ਦਿਨ ਦੇ ਅਸੀਂ ਮਾਂ ਦੇ ਪੇਟੋਂ ਜਨਮ ਲੈ ਕੇ ਆਏ ਆ, ਅਸੀਂ ਉਦਣ ਹੀ ਨਹੀਂ ਬਣੇ, ਜਾਂ ਜਿੱਦਣ ਅਸੀਂ ਮੁੱਕ ਜਾਣਾ, ਅਸੀਂ ਨਹੀਂ ਮੁੱਕਣਾ। ਆਹ ਜਿਹੜਾ ਕੱਪੜਾ ਮਿਲਿਆ ਇਹਦਾ ਨਾਸ ਹੋ ਜਾਣਾ, 70 ਸਾਲ 80 ਸਾਲ ਜਿਉਂ ਕੇ ਅਸੀਂ ਚੱਲਦੇ ਹੀ ਰਹਿਣਾ ਜੀ। ਬਾਣੀ ਕਹਿੰਦੀ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਫਿਰ ਜਿੱਦਾਂ ਦੇ ਕਰਮ ਹੋਣਗੇ ਉਦਾਂ ਦਾ ਕੱਪੜਾ ਮਿਲ ਜਾਏਗਾ। ਕਰਮੀ ਆਵੈ ਕੱਪੜਾ, ਪੜ੍ਹਦੇ ਹੋ ਜਪਜੀ ਸਾਹਿਬ ਚ ਰੋਜ਼, ਕਰਮੀ ਆਵੈ ਕੱਪੜਾ, ਜੇ ਛੁੱਟਣਾ ਨਦਰੀ ਮੋਖ ਦਵਾਰ, ਗੁਰੂ ਦੀ ਨਜ਼ਰ ਵਿੱਚ ਆ ਜਾਏਗਾ ਤੇ ਛੁੱਟ ਜਾਏਗਾ, ਨਹੀਂ ਤੇ ਜਿੱਦਣ ਸਮਾਜ ਲੱਕੜਾਂ 'ਚ ਦੇਗਾ ਇਹਦਾ ਕੱਪੜਾ ਅਗਲਾ ਤਿਆਰ ਹੋ ਜਾਣਾ, ਜਿੱਦਾਂ ਦਾ ਕਰਮ ਕਰਕੇ ਚੱਲਿਆ ਜੀ। ਜਿੱਦਣ ਅਸੀਂ ਮਾਂ ਦੇ ਪੇਟੋਂ ਜਨਮ ਲਿਆ ਸੀ ਉਦਣ ਨਹੀਂ ਆਏ, ਕਰਮ ਕਰਕੇ ਆ ਸਰੀਰ ਮਿਲ ਗਿਆ, ਕਰਮ ਕਰਕੇ ਮਾਂ ਪਿਓ ਮਿਲੇ ਨੇ, ਕਰਮ ਕਰਕੇ ਔਲਾਦ ਮਿਲੀ ਹੈ। ਕਰਮ ਚੰਗਾ ਹੈ ਤੇ ਔਲਾਦ ਚੰਗੀ ਹੈ, ਨਹੀਂ ਤੇ ਦੁੱਖ ਰੂਪ ਵੀ ਹੋਏਗੀ ਔਲਾਦ, ਦੁੱਖ ਰੂਪ ਵੀ ਹੋ ਸਕਦੀ ਹੈ। ਤੇ ਜਿੱਦਣ ਸਰੀਰ ਛੁੱਟੇਗਾ ਨਵਾਂ ਕੱਪੜਾ ਮਿਲੇਗਾ, ਕਰਮ ਦੇ ਅਨੁਸਾਰ ਮਿਲੇਗਾ ਜੀ। ਸੋ ਰਹੋ ਵਿਚਾਰ। ਭਾਈ ਭਾਨਾ ਜੀ ਨੂੰ ਸੂਰ ਦੇ ਵਿੱਚੋਂ ਆਤਮਾ ਨਿਕਲੀ, ਦੱਸਦੀ ਹੈ, ਪਿਆਰਿਆ ਬਾਬੇ ਬੁੱਢੇ ਦੇ ਕੋਲ ਬੀੜ ਸਾਹਿਬ ਸੇਵਾ ਕਰਦਾ ਸੀ ਮੈਂ, ਤੇ ਮਾਤਾ ਗੰਗਾ ਜੀ ਆਏ। ਅੱਜ ਸਾਡਾ ਇਤਿਹਾਸਕ ਸਥਾਨ ਹੈ ਉੱਥੇ ਜਿੱਥੇ ਸੂਰ ਦਾ ਸ਼ਿਕਾਰ ਕੀਤਾ ਮਹਾਰਾਜ ਨੇ, ਛੇਹਰਟਾ ਸਾਹਿਬ ਦਰਸ਼ਨ ਕਰ ਸਕਦੇ ਹੋ ਆਪ ਜੀ ਸਾਰੇ। ਕਈ ਸੰਗਤ ਮਾਝੇ ਚੋਂ ਬੈਠੀ ਹੈ, ਬਹੁਤਿਆਂ ਨੂੰ ਤੇ ਪਤਾ ਹੋਣਾ ਮਹਾਰਾਜ ਦਾ ਸਥਾਨ ਹੈ ਉੱਥੇ। ਬਾਬੇ ਬੁੱਢਾ ਸਾਹਿਬ ਨੇ ਬਚਨ ਮੈਂ ਕਹਿਤਾ ਗੁਰੂ ਕੇ ਆਏ, ਬਾਬਾ ਜੀ ਕਹਿੰਦੇ ਗੁਰੂ ਕੇ ਸਵੇਰੇ ਸਵੇਰੇ ਕਿੱਧਰ? ਤੇ ਜਦੋਂ ਬਾਬਾ ਜੀ ਨੇ ਬਚਨ ਕੀਤਾ, ਮੈਂ ਕਿਹਾ ਇੰਨਾ ਚਿਰ ਹੋ ਗਿਆ ਗੁਰੂ ਕਿਆਂ ਕੋਲ ਰਹਿੰਦਾ, ਹਜੇ ਤੱਕ ਬੋਲਣ ਦੀ ਅਕਲ ਨਹੀਂ ਆਈ। ਤੇ ਬਾਬਾ ਜੀ ਕਹਿੰਦੇ ਮੇਰਾ ਗੁਰੂ ਕਿਆਂ ਨਾਲ ਕੀ ਸੰਬੰਧ ਹੈ, ਤੂੰ ਕੀ ਜਾਣੇ? ਕਿਸ ਆਨੰਦ ਵਿੱਚ ਵਿਚਰਦੇ ਆ, ਤੂੰ ਆਫਰਿਆ ਫਿਰਦਾ ਸੂਰ ਵਾਂਗੂ, ਉਹ ਸਰੀਰ ਛੁੱਟਿਆ ਤੇ ਸੂਰ ਦਾ ਜਾਮਾ ਤਿਆਰ ਹੋ ਗਿਆ ਜੀ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਬਬੇਕੀਆਂ ਜਾਏ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰ ਸ਼ਬਦ ਸੁਣਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਫਰਕ ਨਹੀਂ ਰਹਿ ਜਾਂਦਾ, ਜੋ ਕਰੇ ਸੋਈ ਪ੍ਰਭ ਮਾਨੈ, ਜੋ ਕਹਿ ਦਿੰਦੇ ਨੇ ਪ੍ਰਭ ਜੀ ਪਿਆਰੇ ਨੂੰ ਮੰਨਣਾ ਪੈਂਦਾ ਹੈ। ਇਹ ਬ੍ਰਹਮ ਗਿਆਨੀ ਦੀ ਉਪਾਧੀ ਬਣ ਜਾਂਦੀ ਹੈ ਜੀ, ਇਹ ਉਹਨਾਂ ਦੀ ਰਸਨਾ ਦਾ ਬਲ ਬਣ ਜਾਂਦਾ ਹੈ।
ਫਿਰ ਛੇਵੇਂ ਪਾਤਸ਼ਾਹ ਨੇ ਉਧਾਰ ਕੀਤਾ ਜੀ। ਸ਼ਿਕਾਰ ਉਧਾਰ ਸੀ, ਸਾਧ ਸੰਗਤ ਜੀਵਨ ਮੁਕਤੀ ਸੀ, ਆਨੰਦ ਦਾ ਘਰ ਸੀ ਗੁਰੂ ਦੇ ਸ਼ਿਕਾਰ ਵਿੱਚ। ਸੋ ਇਦਾਂ ਦੀ ਅਵਸਥਾ ਬ੍ਰਹਮ ਗਿਆਨੀਆਂ ਦੀ। ਇਹ ਤੇ ਹੈ ਨਹੀਂ ਵੀ ਬ੍ਰਹਮ ਗਿਆਨੀ ਦੀ ਸੋਭਾ ਕੋਈ ਪੂਰੀ ਦੱਸ ਦੇਵੇ। ਹੁਣ ਜਿਹਨੇ PhD ਪਾਸ ਕੀਤੀ ਹੈ ਉਹੀ PhD ਦੀ ਪੜ੍ਹਾਈ ਬਾਰੇ ਦੂਜੇ ਨਾਲ ਚਰਚਾ ਕਰ ਸਕਦਾ ਨਾ। ਤੇ ਮਹਾਰਾਜ ਜੀ ਕਹਿੰਦੇ ਨੇ ਸੰਤ ਬਾਬਾ ਨਿਧਾਨ ਸਿੰਘ ਜੀਆਂ ਵਰਗਾ ਕੋਈ ਹੋਵੇਗਾ। ਬਚਨ ਆਉਂਦਾ, ਬ੍ਰਹਮ ਗਿਆਨੀ ਕੀ ਮਿੱਤ ਕੌਣ ਵਖਾਨੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਜੇ ਬਰਾਬਰ ਦਾ ਹੋਏਗਾ ਤੇ ਉਹ ਦੱਸ ਦੇਗਾ। ਚੰਮ ਦੀ ਜੀਭਾ ਬ੍ਰਹਮ ਦੀ ਜਾਂ ਬ੍ਰਹਮ ਦੇ ਗਿਆਨ ਦੀ ਸੋਭਾ ਨਹੀਂ ਕਰ ਸਕਦੀ। ਇਹ ਜ਼ਰੂਰ ਹੈ, ਹਾਂ ਉਹਨਾਂ ਦੀ ਯਾਦ ਵਿੱਚ ਆਏ ਆ, ਇੰਨਾ ਜ਼ਰੂਰ ਹੈ ਗੁਰੂ ਨਾਨਕ ਸਾਹਿਬ ਵਿਸ਼ਵਾਸ ਦਿਵਾਉਂਦੇ ਨੇ, ਜਿੰਨੇ ਆਪਾਂ ਬੈਠੇ ਆ ਮੇਰੇ ਸਮੇਤ। ਮਹਾਰਾਜ ਕਹਿੰਦੇ ਉਹ ਤੇ ਕਰਕੇ ਕਮਾਈਆਂ ਜਿਨੀ ਨਾਮ ਧਿਆਇਆ, ਜੀਵਨ ਹੀ ਨਾਮ ਸੀ। ਸੰਤ ਬਾਬਾ ਸ਼ੀਸ਼ਾ ਸਿੰਘ ਜੀ ਦਾ ਤਕਰੀਬਨ 80% ਸੰਗਤ ਨੇ ਦਰਸ਼ਨ ਕੀਤੇ ਹੀ ਹੈ ਮਹਾਂਪੁਰਸ਼ਾਂ ਦਾ। ਜੀਵਨ ਹੀ ਨਾਮ ਸੀ। ਹੁਣ ਵੀ ਮਹਾਂਪੁਰਸ਼ਾਂ ਦਾ ਮੌਜੂਦਾ ਦਾ ਵੀ ਵੇਖ ਲਓ, ਜੀਵਨ ਹੀ ਨਾਮ ਹੈ। ਧਿਆਉਣਾ ਕੀ, ਉਹ ਤੇ ਚੱਲਦਾ ਹੀ ਰਹਿੰਦਾ ਹੈ। ਮਹਾਰਾਜ ਕਹਿੰਦੇ ਗਏ ਮਸ਼ੱਕਤ ਘਾਲ ਉਹ ਕਮਾਈ ਕਰਕੇ, ਪਰ ਇੰਨਾ ਬਾਬਾ ਨਾਨਕ ਸਾਹਿਬ ਗੁਰੂ ਨਾਨਕ ਪਾਤਸ਼ਾਹ ਵਿਸ਼ਵਾਸ ਦਿਵਾਉਂਦੇ ਨੇ, ਨਾਨਕ ਤੇ ਮੁਖ ਉਜਲੇ। ਸੰਤ ਬਾਬਾ ਨਿਧਾਨ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ ਜੀ, ਸੰਤ ਬਾਬਾ ਆਤਮਾ ਸਿੰਘ ਜੀ ਮੋਨੀ ਸਾਹਿਬ, ਮਹਾਂਪੁਰਖ ਸੰਤ ਬਾਬਾ ਸ਼ੀਸ਼ਾ ਸਿੰਘ ਜੀ, ਨਾਨਕ ਤੇ ਮੁਖ ਉਜਲੇ। ਉਹ ਤੇ ਪਵਿੱਤਰ ਹੈ ਗਈ ਹੈ, ਉਹ ਤੇ ਮੁਖ ਉਜਲਾ ਲੈ ਕੇ ਗਈ ਹੈ। ਕੇਤੀ ਛੁੱਟੀ ਨਾਲ ਜਿੰਨੇ ਦਾਇਰੇ ਵਿੱਚ ਆ ਗਏ ਨਾ ਸਾਧ ਸੰਗਤ ਜੀ, ਉਹਨਿਆਂ ਨੂੰ ਬ੍ਰਹਮ ਗਿਆਨੀ ਛਡਾ ਲੈਂਦਾ ਜੀ। ਕਬੀਰ ਸਾਹਿਬ ਜੀ ਕਹਿੰਦੇ ਨੇ ਨਾ, ਮਾਰ ਜਮਾਂ ਦੀ ਤੇ ਵਕਾਰਾਂ ਦੀ ਬੜੀ ਵੱਡੀ ਸੀ, ਪਰ ਪੂਰਨ ਸਾਧੂ ਮਿਲ ਗਿਆ, ਉਹਨੇ ਛਡਾ ਲਿਆ। ਮਹਾਂਪੁਰਖ ਰਾਣਾ ਸਾਹਿਬ ਵਾਲੇ ਆ ਪੜ੍ਹਦੇ ਹੁੰਦੇ ਸੀ, ਸਮਾਂ ਵੀ ਨੇੜੇ ਹੋ ਗਿਆ। ਮਾਰ ਜਮਾਂ ਦੀ ਚੱਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਜਮਾਂ ਦੀ ਚੱਲੀ ਨਹੀਂ ਸੀ ਜਾਣੀ, ਬਚਾ ਲਿਆ ਪੂਰੇ ਸਾਧੂਆਂ ਨੇ।
ਮਾਰ ਜਮਾਂ ਦੀ ਚੱਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਮਾਰ ਜਮਾਂ ਦੀ ਚੱਲੀ ਨਹੀਂ ਸੀ ਜਾਣੀ, ਬਚਾ ਲਿਆ ਪੂਰੇ ਸਾਧੂਆਂ ਨੇ।
ਮਾਰ ਜਮਾਂ ਦੀ ਚੱਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ।
ਮਾਰ ਜਮਾਂ ਦੀ ਚੱਲੀ ਨਹੀਂ ਸੀ ਜਾਣੀ,
ਬਚਾ ਲਿਆ ਪੂਰੇ ਸਾਧੂਆਂ ਨੇ।
ਮਾਰ ਜਮਾਂ ਦੀ ਝੱਲੀ ਨਹੀਂ ਸੀ ਜਾਣੀ, ਝੱਲੀ ਨਹੀਂ ਸੀ ਜਾਣੀ, ਬਚਾ ਲਿਆ ਪੂਰੇ ਸਾਧੂਆਂ ਨੇ। ਮਾਰ ਜਮਾਂ ਦੀ ਝੱਲੀ ਨਹੀਂ ਸੀ ਜਾਣੀ, ਬਚਾ ਲਿਆ ਪੂਰੇ ਸਾਧੂਆਂ ਨੇ।
ਮਾਰ ਜਮਾਂ ਦੀ ਝੱਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਮਾਰ ਜਮਾਂ ਦੀ ਝੱਲੀ ਨਹੀਂ ਸੀ ਜਾਣੀ, ਬਚਾ ਲਿਆ ਪੂਰੇ ਸਾਧੂਆਂ ਨੇ।
ਮਾਰ ਜਮਾਂ ਦੀ ਝੱਲੀ ਨਹੀਂ ਸੀ ਜਾਣੀ, ਬਚਾ ਲਿਆ ਪੂਰੇ ਸਾਧੂਆਂ ਨੇ।
ਉੱਤੇ ਆ ਜਾਓ।
ਮਾਰ ਜਮਾਂ ਦੀ ਝੱਲੀ ਨਹੀਂ ਸੀ ਜਾਣੀ,
ਬਚਾ ਲਿਆ ਮੈਨੂੰ ਸਾਧੂਆਂ ਨੇ।
ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ
ਉਹ ਨਹੀਂ ਸਹਿਆ ਜਾਏ।
ਏਕ ਜੋ ਸਾਧੂ ਮੋਹਿ ਮਿਲਿਓ,
ਤਿਨ ਲਿਆ ਅੰਚਲ ਲਾਏ।
ਇੱਕ ਪੂਰਨ ਸਾਧੂ ਜ਼ਿੰਦਗੀ 'ਚ ਮਿਲ ਜਾਵੇ ਤੇ ਚੰਗੇ ਕਰਮਾਂ ਕਰਕੇ ਉਹਨਾਂ ਦਾ ਬਚਨ ਕਮਾ ਲਿਆ ਜਾਵੇ ਜ਼ਿੰਦਗੀ ਦੇ ਵਿੱਚ। ਸੰਤ ਹੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਭੁੱਲਾਂ ਚੁੱਕਾਂ ਦੀ ਖਿਮਾ। ਆ ਜਿੰਨੇ ਵੀ ਸਟੇਜ ਤੇ ਮਹਾਪੁਰਸ਼ ਬੈਠੇ ਵੇਖਦੇ ਹੋ ਨਾ, ਜਥੇਦਾਰ ਬਾਬਾ ਕਰਨੈਲ ਸਿੰਘ ਸਾਹਿਬ ਜੀ, ਜਥੇਦਾਰ ਬਾਬਾ ਮੰਗਾ ਜੀ, ਮੰਗਾ ਸਿੰਘ ਜੀ ਗਏ ਨੇ, ਮਹਾਪੁਰਸ਼ ਬਾਬਾ ਕੁਲਦੀਪ ਸਿੰਘ ਜੀ, ਬਾਬਾ ਕਸ਼ਮੀਰ ਸਿੰਘ ਜੀ, ਜਿੰਨੇ ਵੀ ਇਸ ਸਥਾਨ ਤੇ ਪਹਿਲਾਂ ਜਥੇਦਾਰੀ ਕਰ ਗਏ, ਜਥੇਦਾਰ ਬਾਬਾ ਗੁਰਨਾਮ ਸਿੰਘ ਜੀ, ਇਹ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਦੇ ਬਚਨ ਕਮਾਇਆਂ ਦਾ ਹੀ ਅਸਰ ਹੈ। ਕਮਾਇਆ ਕਰਕੇ ਅੱਜ ਸਾਧ ਸੰਗਤ ਜੀ ਤਿੰਨ ਕੋ ਪਰਜਾ ਪੂਜਣ ਆਈ, ਵਾਹੋ ਵਾਹੋ ਕਰੇ ਸੇ ਜਨ ਸੋਹਣੇ ਤਿੰਨ ਕੋ ਪਰਜਾ ਪੂਜਣ ਆਈ। ਜਮਾਨਾ ਪੂਜਦਾ, ਆਪ ਸਵਾਰੇ ਮੈਂ ਮਿਲਿਆ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਮਹਾਰਾਜ ਕਹਿੰਦੇ ਬਣ ਕੇ ਤੇ ਵੇਖ, ਜਿੰਨਾ ਚਿਰ ਦੁਨੀਆ ਦੀ ਖੁਸ਼ਾਮਦੀ। ਸਟੇਜ ਸੈਕਟਰੀ ਸਾਹਿਬ ਵੱਲੋਂ ਦਿੱਤੇ ਮਿੰਟਾਂ ਚੋਂ 2 ਮਿੰਟ ਬਾਕੀ ਨੇ। ਇੱਕ ਗੱਲ ਮੈਂ ਆਪ ਜੀ ਨੂੰ ਦੱਸਾਵਾਂ। ਜਹਾਂਗੀਰ ਬਾਦਸ਼ਾਹ ਦਾ ਵਜ਼ੀਰ ਸੀ ਬਲੀ ਰਾਮ, ਤੇ ਬਾਦਸ਼ਾਹ ਦਾ ਕਚਹਿਰੀ ਲੱਗਣੀ ਆ ਖਾਸ ਦਰਬਾਰ ਦੇ ਵਿੱਚ ਬਲੀ ਰਾਮ ਹੋਰ ਵਜ਼ੀਰਾਂ ਦੇ ਨਾਲ ਆਉਣਾ ਜੀ। ਇੱਕ ਦਿਨ ਕੀ ਹੋਇਆ, ਬਾਦਸ਼ਾਹ ਦੇ ਹੁਕਮ ਤੋਂ ਬਿਨਾਂ ਬੈਠਣਾ ਨਹੀਂ ਸੀ, ਬੈਠਣਾ ਨਹੀਂ ਸੀ, ਖੜੇ ਰਹਿਣਾ ਸੀ, ਬਾਦਸ਼ਾਹ ਕਹਿੰਦਾ ਤੇ ਬਹਿਣਾ ਸੀ। ਬਲੀ ਰਾਮ ਆਇਆ, ਬਾਦਸ਼ਾਹ ਦਾ ਧਿਆਨ ਕਿਸੇ ਗੱਲ ਵੱਲ ਹੈ। ਬਲੀ ਰਾਮ ਦੇ ਕਿਸੇ ਭਰਿੰਡ ਨੇ, ਮੱਖੀ ਨੇ ਕਹਿ ਲੋ, ਦੰਦੀ ਵੱਢ ਦਿੱਤੀ ਜੀ ਜਾਨਵਰ ਨੇ। ਦਰਦ ਬਹੁਤ ਹੋਇਆ, ਲੇਕਿਨ ਬੈਠ ਨਹੀਂ ਸਕਦਾ, ਬਾਦਸ਼ਾਹ ਬੜਾ ਕਰੜਾ ਹੈ।
ਦਰਦ ਇੰਨੀ ਜ਼ਿਆਦੀ ਹੈ, ਸੀ ਸੀ ਕਰਦਾ, ਪੈਰ ਖਸਕਾਉਂਦਾ ਦਰਬਾਰ ਚੋਂ ਬਾਹਰ ਚਲਾ ਗਿਆ ਬਲੀ ਰਾਮ। ਨਿਜ਼ਾਮੂਦੀਨ ਔਲੀਏ ਦੇ ਕਿਸੇ ਪੈਗੰਬਰ ਮਹਾਪੁਰਸ਼ ਦੀ ਸੰਗਤ ਮਿਲੀ ਤੇ ਸਭ ਕੁਝ ਛੱਡ ਕੇ ਜਮਨਾ ਦੇ ਕੰਢੇ ਬੰਦਗੀ ਕਰਨ ਲੱਗ ਪਿਆ। ਬਲੀ ਰਾਮ ਵਜ਼ੀਰ ਬੰਦਗੀ ਕਰਨ ਲੱਗ, ਇਬਾਦਤ ਕਰਨ ਲੱਗ ਪਿਆ। ਕਈ ਚਿਰ ਲੰਘ ਗਿਆ ਤੇ ਜਹਾਂਗੀਰ ਪੁੱਛਦਾ ਹੈ, ਬਲੀ ਰਾਮ ਵਜ਼ੀਰ ਨਹੀਂ ਕਦੀ ਵੇਖਿਆ, ਕਿੱਥੇ ਗਿਆ? ਕਹਿੰਦੇ ਬਾਦਸ਼ਾਹ ਹੁਣ ਨਹੀਂ ਆਉਂਦਾ। ਕਿਉਂ? ਕਹਿੰਦੇ ਹੁਣ ਉਹ ਆਪਣੇ ਰੰਗਾਂ ਵਿੱਚ ਰਹਿੰਦਾ, ਜਮਨਾ ਦੇ ਕੰਢੇ ਬੈਠਾ, ਉੱਥੇ ਇਬਾਦਤ ਕਰਦਾ। ਜਹਾਂਗੀਰ ਬਾਦਸ਼ਾਹ ਕਹਿੰਦਾ ਉਹ ਨਹੀਂ ਆਉਂਦਾ ਤੇ ਆਪਾਂ ਤੇ ਵੇਖ ਕੇ ਆਈਏ ਜਾ ਕੇ ਕਿੱਥੇ ਰਹਿੰਦਾ, ਕਿਵੇਂ ਰਹਿੰਦਾ। ਸਾਧ ਸੰਗਤ ਜੀ, ਜਹਾਂਗੀਰ ਬਾਦਸ਼ਾਹ ਗਿਆ। ਪਹਿਲਾਂ ਤੇ ਬਲੀ ਰਾਮ ਬੈਠਾ ਸੀ, ਫਿਰ ਲੰਮੇ ਪੈ ਗਿਆ ਲੱਤਾਂ ਪਸਾਰ ਕੇ। ਨੇੜੇ ਜਾ ਕੇ ਜਹਾਂਗੀਰ ਬਾਦਸ਼ਾਹ ਕਹਿੰਦਾ, ਪਾਉ ਪਸਾਰੇ ਕਬ ਕੇ, ਕਦੋਂ ਦੇ ਪੈਰ ਪਸਾਰਨੇ ਸਿੱਖ ਲਏ ਆ ਬੇਪਰਵਾਹੀ। ਤੇ ਬਲੀ ਰਾਮ ਕਹਿੰਦਾ, ਹਾਥ ਸੰਕੋਚੇ ਜਬ ਕੇ, ਜਦੋਂ ਦੇ ਤੇਰੇ ਮੋਹਰੇ ਹੱਥ ਅੱਡਣੇ ਬੰਦ ਕਰਤੇ ਉਦੋਂ ਦੇ ਪੈਰ ਪਸਾਰਨੇ ਸਿੱਖ ਲਏ ਆ। ਹੁਣ ਉਹਦੇ ਮੋਹਰੇ ਅੱਡੀ ਦੇ ਨੇ, ਤੇਰੇ ਵਰਗਿਆਂ ਦੀ ਪਰਵਾਹ ਹੀ ਨਹੀਂ ਹੈ। ਜਿਹੜਾ ਗੁਰਮੁਖ ਹੋ ਕੇ ਨਾਮ ਜਪਦਾ ਨਾ, ਗੁਰਮੁਖ ਹੋ ਕੇ ਨਾਮ ਜਪਦਾ, ਪੜ੍ਹ ਲਿਓ ਫਿਰ ਸਮਾਪਤੀ ਫਤਿਹ ਗਜਾਉਣਾ ਜੀ। ਜਿੱਥੇ ਹੋਰ ਮਹਾਂਪੁਰਸ਼ ਦਰਸ਼ਨ ਦੇ ਰਹੇ ਨੇ, ਉੱਥੇ ਨੇੜੇ ਹੀ ਆਪਣੇ ਸਥਾਨ ਹੈ ਸੰਤ ਬਾਬਾ ਦਲੇਲ ਸਿੰਘ ਜੀ ਮਹਾਂਪੁਰਸ਼ ਸ਼ਾਹਬਾਦ ਵਾਲਿਆਂ ਦਾ, ਸੰਤ ਗੁਰਚਰਨ ਸਿੰਘ ਜੀ ਪੰਡਵਾ, ਉਹਨਾਂ ਵੱਲੋਂ ਸੰਤ ਗੁਰਲਾਲ ਸਿੰਘ ਜੀ ਆਏ ਨੇ, ਉਹਨਾਂ ਨੂੰ ਜੀਓ ਆਇਆਂ। ਜਵੱਦੀ ਟਕਸਾਲ ਦੇ ਮੁਖੀ ਮਹਾਂਪੁਰਖ ਸੰਤ ਗਿਆਨੀ ਅਮੀਰ ਸਿੰਘ ਜੀ, ਉਹ ਵੀ ਆਏ ਨੇ। ਸਟੇਜ ਵੱਲੋਂ ਮਹਾਂਪੁਰਸ਼ਾਂ ਵੱਲੋਂ ਜੀਓ ਆਇਆਂ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ, ਹੋਰ ਬੇਅੰਤ ਸ਼ਖਸੀਅਤਾਂ ਸਭ ਨੂੰ ਹੀ ਜੀਓ ਆਇਆਂ, ਜੀਓ ਆਇਆਂ। ਬਾਣੀ ਤੇ ਇਦਾਂ ਕਹਿੰਦੀ ਹੈ, ਜੁੜ ਕੇ ਵੇਖੋ, ਉਹ ਤਾਂ ਰਾਜਿਆਂ ਦਾ ਰਾਜਾ ਬਣ ਜਾਵੇ, ਰੱਬ ਦੀ ਜੋ ਸਿਫਤ ਕਰੇ। ਰਾਜਿਆਂ ਦਾ ਰਾਜਾ ਬਣ ਜਾਵੇ, ਰੱਬ ਦੀ ਜੋ ਸਿਫਤ ਕਰੇ।
ਰਾਜਿਆਂ ਦਾ ਰਾਜਾ ਬਣ ਜਾਵੇ, ਰੱਬ ਦੀ ਜੋ ਸਿਫਤ ਕਰੇ। ਰਾਜਿਆਂ ਦਾ ਰਾਜਾ ਬਣ ਜਾਵੇ,
ਰੱਬ ਦੀ ਜੋ ਸਿਫਤ ਕਰੇ।
ਉਹ ਤਾਂ ਰਾਜਿਆਂ ਦਾ ਰਾਜਾ ਬਣ ਜਾਵੇ,
ਰੱਬ ਦੀ ਜੋ ਸਿਫਤ ਕਰੇ।
ਉਹ ਤਾਂ ਰਾਜਿਆਂ ਦਾ ਰਾਜਾ ਬਣ ਜਾਵੇ,
ਰੱਬ ਦੀ ਜੋ ਸਿਫਤ ਕਰੇ।
ਉਹ ਤਾਂ ਰਾਜਿਆਂ ਦਾ ਰਾਜਾ ਬਣ ਜਾਵੇ, ਰਾਜਾ ਬਣ ਜਾਵੇ, ਰੱਬ ਦੀ ਜੋ ਸਿਫਤ ਕਰੇ। ਉਹ ਤਾਂ ਰਾਜਿਆਂ ਦਾ ਰਾਜਾ ਬਣ ਜਾਵੇ, ਰੱਬ ਦੀ ਜੋ ਸਿਫਤ ਕਰੇ।
ਓਏ ਰਾਜਿਆਂ ਦਾ ਰਾਜਾ ਬਣ ਜਾਵੇ, ਰੱਬ ਦੀ ਜੋ ਸਿਫਤ ਉਹ ਤਾਂ ਰਾਜਿਆਂ ਦਾ ਰਾਜਾ ਬਣ ਜਾਵੇ, ਰੱਬ ਦੀ ਜੋ ਸਿਫਤ ਕਰੇ।
ਉਹ ਤਾਂ ਰਾਜਿਆਂ ਦਾ ਰਾਜਾ ਬਣ ਜਾਵੇ,
ਰੱਬ ਦੀ ਜੋ ਸਿਫਤ ਕਰੇ।
ਉਹ ਤਾਂ ਰਾਜਿਆਂ ਦਾ ਰਾਜਾ ਬਣ ਜਾਵੇ,
ਰੱਬ ਦੀ ਜੋ ਸਿਫਤ ਕਰੇ।
ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰ ਉਹਦੇ ਆਣ ਪਰ ਮਿੰਨਾ। ਮਿੱਤਰ ਨਾ ਇਠ ਤਨ ਰੂਪਹੀਣ ਕਿਛ ਸਾਕ ਨਾ ਸਿੰਨਾ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਪਿੰਨਾ। ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਸਤਿਗੁਰੂ ਕਿਰਪਾ ਕਰਨ, ਬੰਦਗੀ ਵਾਲਿਆਂ ਦੀ ਯਾਦ 'ਚ ਬਹਿ ਕੇ ਸਾਧ ਸੰਗਤ ਉਹਨਾਂ ਦੇ ਬਚਨ ਜ਼ਿੰਦਗੀ 'ਚ ਕਮਾ ਕੇ ਸਾਧ ਸੰਗਤ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣ ਦਾ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਤੁਹਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰਨ। ਸਰਬੱਤ ਸੰਗਤਾਂ ਦਾ ਧੰਨਵਾਦ, ਸ਼ੁਕਰਗੁਜ਼ਾਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ। ਅਗਲਾ ਸਮਾਂ ਪਿਆਰ ਨਾਲ ਸਰਵਣ ਕਰੋ। ਸਰਬੱਤ ਸੰਗਤਾਂ ਦਾ, ਸਰਬੱਤ ਮਹਾਂਪੁਰਸ਼ਾਂ ਦਾ ਧੰਨਵਾਦ। ਭੁੱਲ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।